ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, MalkitMohar vlog ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਇੱਥੇ ਯਾਤਰਾ ਗਏ ਸੀ। ਇਹ ਪੁਲ ਪੁਖਤਾ ਗੁਰਦੁਆਰਾ ਸਾਹਿਬ ਆ। ਇੱਥੋਂ ਅਸੀਂ ਯਾਤਰਾ ਸ਼ੁਰੂ ਕੀਤੀ ਪਹਿਲੋਂ। ਇਹ ਬਾਰ-ਬਾਰ ਪਾਣੀ ਵਗ ਰਿਹਾ, ਨਾਲ ਇੱਕ ਨਹਿਰ ਹੈ ਛੋਟੀ ਜਿਹੀ। ਬਹੁਤ ਹੀ ਸੁੰਦਰ ਦ੍ਰਿਸ਼ ਦਿਖਿਆ ਮੈਨੂੰ ਤੇ ਮੈਂ ਵੇਖਿਆ ਵੀ ਇਹ ਬਹੁਤ ਹੀ ਵਧੀਆ ਕੁਦਰਤੀ ਨਜ਼ਾਰਾ ਆ। ਇਹ ਵੀਡੀਓ ਦੇ ਵਿੱਚ ਫਿਰ ਮੈਂ ਕਿਹਾ ਤੁਹਾਨੂੰ ਵੀ ਵਿਖਾਉਂਦੇ ਹਾਂ ਇਹ ਕੁਦਰਤ ਦਾ ਨਜ਼ਾਰਾ। ਇੱਧਰ ਅਸੀਂ ਪੀਰ ਨਿਗਾਹੇ ਗਏ। ਇੱਥੇ ਬਾਂਦਰਾਂ ਨੇ ਥੱਲੇ ਨਾ ਕੁਝ ਰਸਦ ਪਈ ਸੀ, ਪ੍ਰਸ਼ਾਦ ਪਿਆ ਸੀ, ਉਹ ਚੁੱਕ ਕੇ ਤੇ ਉੱਪਰ ਭੱਜ ਗਏ। ਇੱਧਰੋਂ ਪੈਕਟ ਦੇ ਵਿੱਚੋਂ ਕੱਢ ਕੇ ਸਾਰੇ, ਆਹ ਵੇਖੋ, ਪ੍ਰਸ਼ਾਦ ਵਾਲੇ ਲੈ ਕੇ ਉੱਪਰ ਚੜ੍ਹ ਗਏ ਤੇ ਖਾਣ ਲੱਗ ਪਏ। ਇਹ ਜੰਗਲ ਦੇ ਵਿੱਚ ਫਿਰ ਤੁਹਾਨੂੰ ਪਤਾ ਇਹਨਾਂ ਨੂੰ ਕੁਝ ਮਿਲਦਾ ਨਹੀਂ ਖਾਣ ਨੂੰ। ਤੇ ਇੱਧਰ ਵੀ ਬਾਹਰ ਲੰਗਰ ਦੇ ਬਾਹਰ, ਲੰਗਰ ਦੇ ਵਿੱਚੋਂ ਇਹ ਸਮਾਨ ਲੈ ਕੇ ਪੀਰ ਨਿਗਾਹੇ, ਇਹ ਉੱਪਰ ਚੜ੍ਹ ਕੇ ਤੇ ਖਾਣ ਡਏ ਨੇ ਸ਼ੈੱਡ ਦੇ ਉੱਤੇ ਬੈਠੇ। ਇਹਨਾਂ ਨੂੰ ਜੰਗਲ ਦੇ ਵਿੱਚੋਂ ਤਾਂ ਵਿਚਾਰਿਆਂ ਨੂੰ ਕੁਛ ਮਿਲਦਾ ਨਹੀਂ। ਤੇ ਇੱਧਰ ਅਸੀਂ ਆਪਾਂ ਜਵਾਲਾ ਜੀ ਮਾਤਾ ਦੇ ਦਰਸ਼ਨ ਕਰਨ ਵਾਸਤੇ ਜਵਾਲਾ ਦੇਵੀ ਮੰਦਰ ਵੀ ਗਏ ਸੀ। ਉੱਥੇ ਅੰਦਰ ਧੂਣਾ ਲੱਗਾ ਸੀ ਜਵਾਲਾ ਮਾਤਾ ਜੀ ਦੇ, ਉੱਥੇ ਵੀ ਅਸੀਂ ਦਰਸ਼ਨ ਕਰਕੇ ਆਏ। ਇੱਧਰ ਆਪਾਂ ਚਿੰਤਪੁਰਨੀ ਮਾਤਾ ਜੀ ਦੇ ਦਰਸ਼ਨ ਕਰਨ ਵਾਸਤੇ ਗਏ ਹਾਂ। ਮੈਂ ਤੇ ਅਰਨਵ ਜਾ ਰਹੇ ਹਾਂ। ਇੱਧਰ ਬਾਜ਼ਾਰ ਹੀ ਬਹੁਤ ਵਧੀਆ ਰਸਤੇ ਦੇ ਵਿੱਚ, ਬਹੁਤ ਹੀ ਮਤਲਬ ਖੂਬਸੂਰਤ ਚੀਜ਼ਾਂ ਸੀ ਖਰੀਦਣ ਵਾਲੀਆਂ, ਬੱਚਿਆਂ ਦੇ ਵੀ, ਆਪਣੇ ਘਰ ਵਿੱਚ ਵੀ ਰੱਖਣ ਵਾਸਤੇ, ਸ਼ੋਅ ਪੀਸ ਦੇ ਵਿੱਚ ਵੀ ਰੱਖ ਸਕਦੇ ਹਾਂ ਆਪਾਂ ਜਿਵੇਂ। ਤੇ ਬਹੁਤ ਹੀ ਸਜਾਵਟ ਕੀਤੀ ਹੋਈ ਬਾਜ਼ਾਰਾਂ ਦੇ ਵਿੱਚ ਦੁਕਾਨਦਾਰਾਂ ਨੇ, ਬਹੁਤ ਹੀ ਸੋਹਣੀਆਂ ਦੁਕਾਨਾਂ ਨੇ। ਇੱਧਰ ਲਾਈਨ ਬਹੁਤ ਲੰਬੀ ਲੱਗੀ ਸੀ ਉੱਪਰ ਜਾਣ ਲਈ। ਇੱਧਰ ਮਾਤਾ ਚਿੰਤਪੁਰਨੀ ਜੀ ਦਾ ਪ੍ਰਵੇਸ਼ ਦੁਆਰ ਆ। ਅਸੀਂ ਇੱਧਰ ਦਰਸ਼ਨ ਕਰਨ ਲਈ ਲਾਈਨ ਵਿੱਚ ਲੱਗੇ ਹੋਏ ਸੀ। ਬਹੁਤ ਜ਼ਿਆਦਾ ਭੀੜ ਸੀ। ਐਤਵਾਰ ਦਾ ਦਿਨ ਸੀ। ਐਤਵਾਰ ਵਾਲੇ ਦਿਨ ਵੀ ਆਂਹਦੇ ਵੀ ਜੇ ਆਉਣਾ ਹੋਵੇ ਤੇ ਨਾ ਆਓ, ਘੱਟ ਤੋਂ ਘੱਟ ਅੱਗੋਂ ਪਿੱਛੋਂ ਆ ਜਾਓ। ਐਤਵਾਰ ਵਾਲੇ ਦਿਨ ਛੁੱਟੀ ਹੁੰਦੀ ਹੈ, ਬਹੁਤ ਜ਼ਿਆਦਾ ਭੀੜ ਹੁੰਦੀ ਆ। ਇੱਧਰ ਆਪਾਂ ਘਰ ਆ ਗਏ। ਅਰਨਵ ਦੀਆਂ ਬੁੱਕਾਂ ਸੀ ਸਕੂਲ ਵਾਲੀਆਂ, ਉਹ ਮੈਚਿੰਗ ਕਰ ਰਿਹਾ ਸੀ ਮੈਂ। ਉਹ ਮੈਚ ਕਰਕੇ ਸਕੂਲ ਦੀਆਂ ਬੁੱਕਾਂ ਇਹਦੀਆਂ ਜਿਹੜੀਆਂ ਪਿਛਲੀ ਕਲਾਸ ਦੀਆਂ ਸੀ, ਕਿਸੇ ਦੇ ਕੋਲੋਂ ਮਤਲਬ ਉਹ ਦੇ ਤੀਆਂ ਕਿਸੇ ਨੂੰ, ਅਗਲੀ ਕਲਾਸ ਵਾਲੀਆਂ ਸੈਕਿੰਡ ਵਾਲੀਆਂ ਲਈਆਂ ਸੀ। ਉਹ ਮੈਚ ਕਰ ਰਿਹਾ ਸੀ ਵੀ ਜਿਹੜੀਆਂ ਨਾਲ ਮਿਲਦੀਆਂ ਨੇ ਠੀਕ ਨੇ, ਜਿਹੜੀਆਂ ਨਹੀਂ ਉਹ ਫਿਰ ਆਪਾਂ ਬਾਕੀ ਨਵੀਆਂ ਲੈ ਆਵਾਂਗੇ। ਤੇ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਭੈਣ ਭਰਾ ਦੀ ਹੈਲਪ ਕਰਨੀ ਚਾਹੀਦੀ ਆ ਵੀ ਆਪਣੀਆਂ ਪੁਰਾਣੀ ਕਲਾਸ ਵਾਲੀਆਂ ਬੁੱਕਾਂ ਕਿਸੇ ਨੂੰ ਦੇ ਦਈਏ। ਇਹ ਤੋਂ ਬਾਅਦ 'ਚ ਫਿਰ ਮੈਂ ਸ਼ਟਾਲਾ ਵੱਢਣ ਚਲ ਗਿਆ ਡੰਗਰਾਂ ਵਾਸਤੇ।
ਤੇ ਮੈਂ ਵੀ ਪੱਠੇ ਵੱਢ ਲਈਏ ਆਪਾਂ, ਪੱਠੇ ਵੱਢ ਕੇ ਤੇ ਡੰਗਰਾਂ ਨੂੰ ਪਾਈਏ। ਜੇ ਆਪਾਂ ਟਾਈਮ ਸਿਰ ਪਸ਼ੂਆਂ ਦੀ ਦੇਖਭਾਲ ਕਰਾਂਗੇ, ਟਾਈਮ ਸਿਰ ਚਾਰਾ ਕੱਟ ਕੇ ਉਹਨਾਂ ਨੂੰ ਪਾਵਾਂਗੇ, ਤੇ ਉਹ ਸਾਨੂੰ ਦੁੱਧ ਪ੍ਰਾਪਤ ਹੋਊ ਉਹਨਾਂ ਦੇ ਕੋਲੋਂ। ਤੇ ਇੱਧਰ ਮੈਂ ਵੱਢ ਕੇ ਪਿੱਛੇ ਢੇਰੀਆਂ ਲਗਾਈ ਜਾ ਰਿਹਾ ਸੀ। ਤੇ ਸ਼ਟਾਲਾ ਹੁਣ ਤੀਜੇ ਕੁ ਲੋਅ 'ਚ ਵਾਹਵਾ ਤੁਰਿਆ, ਪਹਿਲੋਂ ਤੇ ਕੋਰੇ ਦੇ ਨਾਲ ਨਹੀਂ ਤੁਰਦਾ ਰਿਹਾ। ਤੇ ਬਾਅਦ ਦੇ ਵਿੱਚ ਮੈਂ ਇੱਥੋਂ ਵੱਢਦਾ ਵੱਢਦਾ ਸ਼ਟਾਲਾ ਮੁੜ ਕੇ ਰੇਤੀ ਲਗਾਉਣ ਲੱਗ ਪਿਆ, ਤੇ ਰੇਤੀ ਲਗਾਉਂਦਿਆਂ ਦੂਜਾ ਮੇਰੇ ਹੱਥ 'ਤੇ ਰੇਤੀ ਵੱਜ ਗਈ ਹੈ। ਇੱਧਰ ਬਾਅਦ ਦੇ ਵਿੱਚ ਫਿਰ ਮੈਂ ਖੇਲਾਂ ਕੱਢ ਰਿਹਾ ਸੀ। ਖੇਲਾਂ ਕੱਢ ਰਿਹਾ ਸੀ ਇੱਧਰ ਵਿੱਚ ਮੈਂ ਸਬਜ਼ੀਆਂ ਲਾਉਣ ਵਾਸਤੇ ਗਰਮੀਆਂ ਦੀਆਂ। ਤੇ ਹੁਣ ਧੁੱਪ ਵੀ ਕਾਫੀ ਜ਼ਿਆਦਾ ਹੋ ਗਈ ਹੈ ਥੋੜ੍ਹੀ ਹੁਣ, ਤੇ ਬੀਜ ਵਧੀਆ ਉੱਗਣਗੇ ਸਬਜ਼ੀਆਂ ਦੇ। ਤੇ ਕੁਝ ਤੇ ਪੁਰਾਣੀਆਂ ਖੇਲਾਂ ਮੈਂ ਸਹੀ ਕਰਕੇ ਉਹਨਾਂ ਦੇ ਉੱਤੇ ਲਗਾ ਤੇ, ਉਹਨਾਂ 'ਤੇ ਬੀਜ ਉੱਗ ਪਏ ਨੇ। ਤੇ ਕੁਝ ਇੱਥੇ ਮੈਂ ਨਵੀਆਂ ਖੇਲਾਂ ਕੱਢ ਕੇ ਇਹਨਾਂ 'ਤੇ ਲਗਾਉਣ ਲੱਗਾ ਬੀਜ, ਜਿਵੇਂ ਕਿ ਭਿੰਡੀਆਂ ਤੋਰੀਆਂ ਦੇ, ਦੇਸੀ ਕੱਦੂ ਹੋ ਗਏ, ਅੰਗਰੇਜ਼ੀ ਕੱਦੂ ਵੀ ਕਹਿ ਦਿੰਦੇ ਆਪਾਂ ਜਿਹਨਾਂ ਨੂੰ, ਉਹਨਾਂ ਦੇ ਬੀਜ। ਤੇ ਮਿਰਚਾਂ ਦੀ ਪਨੀਰੀ ਵੀ ਆਪਾਂ ਲਗਾ ਸਕਦੇ ਹਾਂ ਹੁਣ, ਬਹਾਰ ਆ ਉਹਦੀ। ਟਮਾਟਰਾਂ ਦੀ ਪਨੀਰੀ ਵੀ ਲਗਾ ਸਕਦੇ ਹਾਂ ਤੇ ਬਤਾਊਆਂ ਦੀ ਵੀ। ਇੱਧਰ ਆਪਾਂ ਸਾਰੀਆਂ ਖੇਲਾਂ ਪਾ ਲਈਆਂ ਨੇ ਹੁਣ, ਤੇ ਖੇਲਾਂ ਬਣ ਕੇ ਤਿਆਰ ਨੇ ਸਾਰੀਆਂ। ਇਹਦੇ ਵਿੱਚ ਆਪਾਂ ਭਿੰਡੀਆਂ ਤੋਰੀਆਂ ਦੇ ਬੀਜ ਲਗਾਵਾਂਗੇ। ਇੱਧਰ ਮੈਂ ਬੀਜ ਲਗਾ ਰਿਹਾ ਸੀ ਤੇ ਵਿੱਚ ਇੱਧਰ ਸਾਰੀਆਂ ਖੇਲਾਂ ਦੇ ਵਿੱਚ ਇੱਧਰ ਬੀਜ ਲਗਾਉਣੇ ਆਪਾਂ। ਇਹਦੇ ਵਿੱਚ ਸਾਰੀਆਂ ਖੇਲਾਂ ਕੱਢੀਆਂ ਨੇ ਬੀਜ ਲਗਾਉਣ ਵਾਸਤੇ ਹੀ। ਤੇ ਇਹ ਵੀ ਹੁਣ ਟਾਈਮ ਆ, ਜਿੰਨਾ ਵੀ ਭੈਣ ਭਰਾਵਾਂ ਨੇ ਲਗਾਉਣੇ ਆ ਲਗਾ ਸਕਦਾ ਆ। ਮੁੜ ਕੇ ਫਿਰ ਲੇਟ ਜ਼ਿਆਦਾ ਗਰਮੀ ਇਹਨਾਂ ਦੇ ਨਾਲ ਵੀ ਨਹੀਂ ਇਹ ਫਿਰ ਹੁੰਦੀਆਂ। ਜਦੋਂ ਮੈਂ ਖੇਲਾਂ ਪਾਉਣੀਆਂ ਸ਼ੁਰੂ ਕੀਤੀਆਂ ਸੀ, ਉਦੋਂ ਇੱਕ ਟਟੀਰੀ ਵੀ ਕਹਿ ਦਿੰਦੇ ਆ, ਤੇ ਉਹ ਆਣ ਕੇ ਬੈਠ ਗਈ। ਤੇ ਇਹ ਓਨਾ ਚਿਰ ਹੀ ਮੇਰੇ ਨਾਲ ਨਾਲ ਰਹੀ ਖੇਲਾਂ ਮੈਂ ਜਿੰਨਾ ਚਿਰ ਪਾਉਂਦਾ ਰਿਹਾ ਹਾਂ। ਪਹਿਲੋਂ ਤਾਂ ਮੈਂ ਸਮਝਿਆ ਵੀ ਇਹਦੇ ਸ਼ਾਇਦ ਇਹਦੇ ਬੱਚੇ ਹੋਣਗੇ ਲਾਗੇ ਪਾਸੇ ਕਿਤੇ, ਪਰ ਇਹਦੇ ਬੱਚੇ ਤਾਂ ਨਹੀਂ ਸੀ ਲਾਗੇ ਬੰਨੇ ਕਿਤੇ ਹੈਗੇ। ਇਹ ਉਸ ਤਰ੍ਹਾਂ ਹੀ ਵਿੱਚ ਬੈਠੀ ਸੀ ਇਹ ਖੇਲਾਂ ਦੇ, ਤੇ ਬੜਾ ਚਿਰ ਇਹ ਮਤਲਬ ਵਿੱਚ ਰਹੀ ਖੇਲਾਂ ਦੇ, ਓਨਾ ਚਿਰ ਹੀ ਮੈਂ ਜਿੰਨਾ ਚਿਰ ਪਾਉਂਦਾ ਰਿਹਾ। ਤਕਰੀਬਨ ਇਹ 5-10 ਮਿੰਟ ਇਹ ਉੱਥੇ ਹੀ ਰਹੀ ਆ। ਇਹਦੇ ਬੱਚੇ ਤਾਂ ਨਹੀਂ ਹੈਗੇ ਵਿੱਚ, ਇਹ ਕੁਝ ਲੱਭਦੀ ਸੀ ਖਾਣ ਨੂੰ ਵਿੱਚੋਂ। ਜਦੋਂ ਖੇਲਾਂ ਪਾ ਕੇ ਮੈਂ ਦੂਸਰੀ ਖੇਲ ਦੇ ਵਿੱਚ ਜਾਂਦਾ ਸੀ ਤੇ ਇਹ ਦੂਸਰੀ ਸਾਈਡ ਚੱਲ ਜਾਂਦੀ ਸੀ, ਉੱਥੋਂ ਖਾਂਦੀ ਸੀ ਕੁਝ ਵਿੱਚੋਂ ਲੈ ਕੇ, ਕੋਈ ਜੀਵ ਜੰਤੂ ਜਿਵੇਂ।
ਅਤੇ ਹੁਣ ਸਬਜ਼ੀ ਦੀ ਬਹਾਰ ਆ ਅਤੇ ਸਾਰੇ ਭੈਣ ਭਰਾ ਹੀ ਆਪਾਂ ਹੁਣ ਲਾ ਸਕਦੇ ਹਾਂ, ਬਹੁਤ ਵਧੀਆ ਟਾਈਮ ਹੈ ਹੁਣ। ਮੁੜ ਕੇ ਫਿਰ ਜ਼ਿਆਦਾ ਗਰਮੀ ਹੋਣ ਦੇ ਕਾਰਨ ਜਿਹੜੀ ਸਬਜ਼ੀ ਆ ਉਹ ਨਹੀਂ, ਫਿਰ ਬੂਟੇ ਸੜ ਜਾਂਦੇ ਨੇ। ਇੱਧਰ ਮੂੰਗਰੇ ਦੇ ਫੁੱਲਾਂ ਦੇ ਉੱਤੇ ਬਹੁਤ ਸੋਹਣੀਆਂ ਤਿਤਲੀਆਂ ਉੱਡ ਰਹੀਆਂ ਨੇ। ਇਹ ਸੁੰਗਰੇ ਲਾਏ ਸੀ ਵੱਟਾਂ ਦੇ ਉੱਤੇ, ਇਹਨਾਂ ਦੀ ਵੀ ਬਹੁਤ ਵਧੀਆ ਸਬਜ਼ੀ ਬਣਦੀ ਆ। ਇਹ ਸਾਨੂੰ ਜ਼ਰੂਰ ਲਗਾਉਣੇ ਚਾਹੀਦੇ ਨੇ। ਮੂਲੀਆਂ ਦੇ ਉੱਤੋਂ ਤਾਂ ਮੂੰਗਰੇ ਬਣ ਜਾਂਦੇ ਅਤੇ ਸੁੰਗਰਿਆਂ ਦੇ ਬੀਜ ਵੱਖਰੇ ਹੁੰਦੇ ਨੇ। ਇਹ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ। ਇਹ ਜ਼ਰੂਰ ਸਾਨੂੰ ਲਗਾਉਣੇ ਚਾਹੀਦੀਆਂ। ਇੱਧਰ ਤਿਤਲੀਆਂ ਬਹੁਤ ਸੋਹਣੀਆਂ ਪਿਆਰੀਆਂ ਫੁੱਲਾਂ ਦੇ ਉੱਤੇ ਉੱਡ ਰਹੀਆਂ ਸੀ ਅਤੇ ਬਹੁਤ ਹੀ ਵਧੀਆ ਲੱਗ ਰਿਹਾ ਸੀ।